ਆਰਜੀ ਤੌਰ ਤੇ ਆਪ ਲੋਕ ਆਪਦੇ ਪੱਲਿਓਂ।
ਭਾਈ ਦਵਾ
ਇਹ ਪਿੰਡ ਹੈਗਾ ਜੀ ਪੱਲਾ ਮੇਘਾ ਜੀ, ਫਿਰੋਜ਼ਪੁਰ ਚ ਪੈਂਦਾ ਜੀ। ਫਿਰੋਜ਼ਪੁਰ ਤੋਂ ਗਿਆਰਾਂ ਕਿਲੋਮੀਟਰ ਹੈਗਾ ਜੀ ਇੱਧਰ ਨੂੰ ਥੱਲੇ ਨੂੰ ਬਾਰਡਰ ਵਾਲੀ ਸਾਈਡ ਨੂੰ। ਤੇ ਉਦੋਂ ਬਾਅਦ ਜਿਹੜਾ ਤੁਸੀਂ ਝੋਨੇ ਨੁਕਸਾਨ ਬਾਰੇ ਪੁੱਛਿਆ ਜੀ, ਝੋਨੇ ਦਾ ਨੁਕਸਾਨ ਇਹ ਹੈ ਵੀ ਤਕਰੀਬਨ ਇੱਥੇ ਸੋਲਾਂ ਸਤਾਰਾਂ ਸੌ ਏਕੜ ਜ਼ਮੀਨ ਜਿਹੜੀ ਦਰਿਆ ਤੋਂ ਪਾਰ ਤੇ ਜਾਂ ਦਰਿਆ ਤੋਂ ਅੰਦਰ ਹੈ, ਉਹ ਸਾਰੀ ਡੁੱਬ ਕੇ ਖਤਮ ਹੋ ਚੁੱਕੀ ਹੈ। ਜ਼ਮੀਨਾਂ 'ਚ ਰੇਤਾ ਪੈ ਚੁੱਕੀ ਹੈ ਤੇ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਇੱਥੇ ਤੱਕ ਪਹੁੰਚਿਆ ਹੈਗਾ, ਨਾ ਕੋਈ ਵੀ ਪ੍ਰਾਈਵੇਟ ਜਾਂ ਕੋਈ ਸੰਸਥਾ ਕੋਈ ਆਈ ਹੋਵੇ, ਕੋਈ ਨਹੀਂ ਆਇਆ ਜੀ ਉੱਥੇ। ਜਿੰਨੇ ਦਿਨ ਪਾਣੀ ਉਹਨਾਂ 'ਚ ਭਾਵੇਂ ਸੇਵਾ ਭੇਜਦੇ ਰਹਿਣ ਜੀ। ਹੁਣ ਆਹ ਲੋਕ ਲੱਗੇ ਖੜੇ ਨੇ ਆਪਦੇ ਪੱਲਿਓਂ ਦਿਹਾੜੀਏ ਲਿਆ ਕੇ ਤੇ ਜਿਹੜੀ ਜ਼ਮੀਨ ਦਰਿਆ ਵੱਢੀ ਜਾ ਰਿਹਾ ਹੈਗਾ, ਉਹਦੇ ਆਪਦੇ ਪੱਲਿਓਂ ਲਾਉਣ ਡਏ ਹੈਗੇ ਨੇ।
ਜਦੋਂ ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਹੜ੍ਹ ਆਇਆ, ਉਦੋਂ ਕੋਈ ਤੁਹਾਨੂੰ ਮੁਆਵਜ਼ਾ ਵਗੈਰਾ ਕੁਛ ਮਿਲਿਆ?
ਉਦੋਂ ਹੀ ਕਈਆਂ ਕਈਆਂ ਨੂੰ ਮਿਲਿਆ ਸੀ ਸੱਤ ਸਾਢੇ ਸੱਤ ਹਜ਼ਾਰ ਰੁਪਈਆ ਜੀ, ਸਤਾਹਠ ਸੱਠ ਸੌ ਜੀ।
ਤੋ ਬਹੁਤਿਆਂ ਨੂੰ ਨਹੀਂ ਮਿਲਿਆ।
ਨਹੀਂ, ਹਾਂ, ਕਈਆਂ ਨਹੀਂ ਮਿਲਿਆ,
ਹੁਣ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲੇ ਨਹੀਂ ਪਹੁੰਚਿਆ?
ਕੋਈ ਨਹੀਂ ਆਇਆ ਜੀ, ਕੋਈ ਵੀ। ਜਦੋਂ ਪਾਣੀ ਚੱਲਦਾ ਸੀ ਉਦੋਂ ਨਾ ਨਾ ਜੀ, ਪਹਿਲਾਂ ਆਉਂਦੇ ਰਹਿਣੇ ਜਦੋਂ ਇਹ ਪਾਣੀ ਚੱਲਦਾ ਸੀ।
ਕੋਈ ਡੀਸੀ, ਕੋਈ ਐਸਡੀਐਮ, ਕੋਈ ਕੀ ਕਹਿੰਦੇ ਸੀ ਉਹ?
ਕੁਛ ਨਹੀਂ, ਇਹੀ ਕਹਿੰਦੇ ਬਸ ਪਾਣੀ ਅੱਜ ਘੱਟ ਜੂ, ਸਵੇਰੇ ਘੱਟ ਜੂਗਾ, ਕੋਈ ਗੱਲ ਨਹੀਂ।
ਹੁਣ ਜਿਵੇਂ ਅਸੀਂ ਦੇਖਦੇ ਹਾਂ, ਜਿਵੇਂ ਇਹ ਨਾ ਦਰਿਆ ਦਾ ਜਿਹੜਾ ਢਾਹ ਇਹ ਵਧੀ ਜਾਂਦਾ, ਇਹਨੂੰ ਤੁਸੀਂ ਕਿਵੇਂ ਕੰਟਰੋਲ ਕਰੋਗੇ?
ਹਾਂਜੀ, ਇਹ ਹੁਣ ਇਹ ਕੰਟਰੋਲ ਕੀ ਕਰਨਾ, ਇੱਧਰੋਂ ਲੱਗੇ ਖੜੇ ਆਰਜੀ ਤੌਰ ਤੇ ਲੋਕ ਆਪ ਹੀ ਵਿਚਾਰੇ ਵੀ ਡਿੱਗਦੀ ਪਈ ਸਰਕਾਰ ਕੋਲੇ। ਅਸੀਂ ਸੰਸਥਾ ਵੀ ਦੋ ਤਿੰਨਾਂ ਨੂੰ ਫੋਨ ਕੀਤਾ, ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਹੈਗੀ। ਤੇ ਸਰਕਾਰ ਦੇ ਅਸੀਂ ਡੀ ਸੀ ਸਾਹਿਬ ਦੇ ਪੇਸ਼ ਵੀ ਹੋਏ ਸੀ, ਉਹਨੇ ਡੀ ਸੀ ਸਾਹਿਬ ਨੇ ਤੇ ਇੱਕ ਜਈ ਜਿਹੜਾ ਹੈਗਾ ਲੈਣ ਇਹਨਾਂ ਦਾ ਨੋਚਾਂ ਦਾ ਮਹਿਕਮੇ ਦਾ, ਉਹਨੇ ਸਾਨੂੰ ਕੱਲ੍ਹ ਗੱਟੂ ਦੇ ਦਿੱਤਾ ਤੇ ਨਰੇਗਾ ਵਾਲਿਆਂ ਨੇ ਪੰਦਰਾਂ ਵੀਹ ਭੇਜ ਤੇ, ਬਾਕੀ ਅਸੀਂ ਆਪਦੇ ਪੱਲੇ ਸਾਰੇ ਦਿਹਾੜੀਏ ਲਾ ਕੇ ਤੇ ਆਹ ਰੋਕਣ ਰਹਿ ਗਏ ਹਾਂ।
ਕਿੰਨੇ ਗੱਟੂ ਉਹਨੇ ਭਰ ਕੇ ਦਿੱਤੇ, ਖਾਲੀ ਦਿੱਤੇ?
ਖਾਲੀ ਖਾਲੀ ਗੱਟੇ ਖਾਲੀ ਉਹਨੇ ਦਿੱਤੇ।
ਖਾਲੀ ਗੱਟੇ ਤਾਂ ਲੋਕਾਂ ਦੇ ਘਰਾਂ 'ਚ ਵੀ ਬਥੇਰੇ ਹੁੰਦੇ ਆ।
ਹਾਂ ਹਾਂ, ਉਹ ਭੇਜੇ ਉਹਨਾਂ ਨੇ। ਬਾਕੀ ਨੁਕਸਾਨ ਤਾਂ ਤੁਹਾਨੂੰ ਵੀ ਪਤਾ ਹੀ ਹੈ, ਤੇ ਪੈਲੀ ਇੱਧਰੋਂ ਘਰ ਦੇ ਨਾਲ ਲੱਗਾ ਖੜਾ, ਦਰਿਆ ਤੋਂ ਪਾਰ ਆਪਣੀ ਸਤਾਰਾਂ ਸਾਢੇ ਸਤਾਰਾਂ ਕਿੱਲੇ ਪੈਲੀ ਸੀ, ਉਹਦੇ ਵਿੱਚ ਢਾਈ ਤਿੰਨ ਕਿੱਲੇ ਥਾਂ ਦਰਿਆ ਨੇ ਵੱਢ ਲਿਆ ਜੀ।
ਤੇ ਜਿਵੇਂ ਹੁਣ ਜਿਹੜੇ ਤੁਹਾਡੇ ਦਰਿਆ ਦੇ ਵਿੱਚ ਪੈਲੀਆਂ, ਜਿਵੇਂ ਆਹ ਦੇਖੋ ਢਾਹ ਲੱਗ ਗਈ, ਇਹਨੂੰ ਪਾਣੀ ਪੈਲੀਆਂ ਤੁਹਾਡੀਆਂ ਦਰਿਆ ਵਧਾ ਕੇ ਲੈ ਗਿਆ, ਇਹਦਾ ਕੀ ਕਰੋਗੇ?
ਇਹਦਾ ਕੋਈ ਨਹੀਂ, ਇਹਦਾ ਕੋਈ ਹੱਲ ਹੀ ਹੈ ਨਹੀਂ, ਇੰਨੀ ਮਿੱਟੀ ਆਪਾਂ ਕਿੱਥੋਂ ਪਾ ਸਕਦੇ।
ਬਸ ਇਹ ਦਰਿਆ ਬਣ ਗਿਆ ਹੁਣ।
ਇਹ ਹੁਣ ਦਰਿਆ ਹੀ ਬਣ ਗਿਆ ਜੀ। ਆਪਣੀ ਤਾਂ ਅੱਗੇ ਚੌਂਤੀ ਕਿੱਲੇ ਥਾਂ, ਸਤਾਰਾਂ ਸਾਢੇ ਸਤਾਰਾਂ ਕਿੱਲੇ ਦਰਿਆ 'ਚ ਅੱਗੇ ਚੱਲਣ ਦੀ, ਇਹ ਸਾਰੀ ਜ਼ਮੀਨ ਆਪਣੀ ਮਾਲਕੀ ਹੈ ਜੀ।
ਤੇ ਬਾਕੀ ਜਿਵੇਂ ਆਹ ਝੋਨੇ ਵਾਲੀ ਪੈਲੀ ਆ, ਇਹਨੂੰ ਤੁਸੀਂ ਵਾਹਿ ਕਿਵੇਂ ਕਰੋਗੇ, ਜਿਵੇਂ ਆਹ ਝੋਨਾ ਸੜਿਆ ਹੋਇਆ?
ਇਹ ਤਾਂ ਹੁਣ ਜੀ ਵੇਖੋ ਕੀ ਬਣਦਾ ਜੀ, ਕਿਉਂਕਿ ਨਾ ਤਾਂ ਤਵੀ ਚੱਲਣੀ ਇੱਥੇ, ਰੇਤਾ ਪੈ ਗਈ ਵਿੱਚ, ਉਹਦੇ ਕਰਕੇ ਟਰੈਕਟਰ ਵੀ ਖੁੱਭੇਗਾ ਜੀ।
ਤੇ ਸਰਕਾਰ ਤਾਂ ਕਹਿੰਦੀ ਹੈ ਜਿਹਦਾ ਖੇਤ ਉਹਦੀ ਰੇਤ, ਉਹ ਤੁਸੀਂ ਇਹ 'ਤੇ ਰੇਤਾ
ਸਰਕਾਰ ਕਹੀ ਤਾਂ ਜਾਂਦੀ, ਸਰਕਾਰ ਗੱਲ ਨਹੀਂ ਨਾ ਸੁਣਦੀ, ਕਹਿਣ ਨੂੰ ਤਾਂ ਸਾਰਾ ਕੁਝ ਕਹਿ ਜਾਂਦੇ ਨੇ ਵੀ ਸਾਰਾ ਸਾਡੇ ਅਸੀਂ ਕਰ ਦਾਂਗੇ।
ਖਾਲੀ ਬਿਆਨਬਾਜ਼ੀ ਰਹਿ ਗਈ।
ਹਾਂ, ਬਿਆਨਬਾਜ਼ੀ ਇਕੱਲੀ ਬਸ।
ਪ੍ਰਧਾਨ ਜੀ, ਤੁਸੀਂ ਕਹਿਣਾ ਕੁਛ?
ਹਾਂਜੀ, ਅਸੀਂ ਅੱਜ ਜਿਹੜਾ ਆਪਣਾ ਬੀਕੇਯੂ ਆਜ਼ਾਦ ਵੱਲੋਂ ਪਿੰਡਾਂ ਦਾ ਜਿਹੜਾ ਫਿਰੋਜ਼ਪੁਰ ਦਾ ਦੌਰਾ ਕਰ ਰਹੇ ਹਾਂ, ਉਹਦੇ ਦੌਰੇ ਦੌਰਾਨ ਹੀ ਅਸੀਂ ਇੱਥੇ ਹੜ੍ਹ ਪੀੜਤ ਪਿੰਡ ਪੱਲਾ ਮੇਘਾ ਵਿਖੇ ਆਏ ਹਾਂ। ਪਰ ਜਦੋਂ ਅਸੀਂ ਇੱਥੇ ਹੁਣ ਆ ਕੇ ਵੇਖਿਆ, ਤੁਸੀਂ ਵੀ ਹਾਲਾਤ ਜਾਣੂ ਕੀਤੇ ਨੇ। ਜਿਹੜੀ ਭਗਵੰਤ ਮਾਨ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ, ਅਸੀਂ ਮੁਰਗੀ ਦਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਮੈਂ ਉਹ ਸਰਕਾਰ ਨੂੰ ਤੁਹਾਡੇ ਆ ਮੀਡੀਆ ਨੂੰ ਦਿਖਾਓ ਵੀ ਇਹਦਾ ਦੱਸੋ ਕੀ ਕਰੋਗੇ ਤੁਸੀਂ। ਆ ਜਿਹੜਾ ਦਰਿਆ ਇਹਨਾਂ ਦੀ ਤਿੰਨ ਚਾਰ ਏਕੜ ਨੇ ਭਾਈ ਦੀ ਲੈ ਗਿਆ, ਹੋਰ ਖਬਰਾਂ ਕਿੰਨਿਆਂ ਕੁ ਦੀ ਲੈ ਗਿਆ, ਹਜ਼ਾਰਾਂ ਏਕੜ ਆ ਜਿਹੜੀ ਉਹ ਦਰਿਆ ਦੀ ਭੇਟਾ ਚੜ੍ਹ ਚੁੱਕੀ ਆ। ਇਹ ਤਾਂ ਕਹਿੰਦਾ ਵੀ ਜਿਹਦੀ ਰੇਤ ਸੀਗਾ ਖੇਤ ਉਹ, ਪਰ ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਪੰਜਾਹ ਪੰਜਾਹ ਫੁੱਟ ਡੂੰਘੀ ਆ, ਇਹਨੂੰ ਹੋਰ ਇਹ ਡੂੰਘਾ ਕਿਵੇਂ ਕਰ ਲੈਣਗੇ?
ਇੱਥੇ ਤਾਂ ਬਕਾਇਦਾ ਮਿੱਟੀ ਪਾਉਣੀ ਪੈਣੀ ਆ। ਜੇ ਕਿਤੇ ਮਿੱਟੀ ਚੜੀ ਵੀ ਆ, ਆ ਜਿਹੜੀ ਦੇਖ- ਦੇਖ ਰਹੇ ਆ ਆਪਾਂ, ਇਹ ਕੋਈ ਰੇਤ ਨਹੀਂ ਗੀ, ਇਹ ਤਾਂ ਭਾਲਾ।
ਤੁਸੀਂ ਦਿਖਾ ਸਕਦੇ ਹੋ।
ਇਹ ਤੁਸੀਂ ਦਿਖਾ ਸਕਦੇ ਭਾਲਾ। ਇਹਨੂੰ ਦੱਸੋ ਕੀ ਕਿਸਾਨ ਇਹਨੂੰ ਕੀ ਕਰੂਗਾ?
ਆਹ ਦੇਖ ਸਕਦੇ ਹੋ ਤੁਸੀਂ।
ਆਹ ਦੇਖ ਲਓ, ਇਹ ਕੋਈ ਰੇਤ ਤਾਂ ਹੈ ਨਹੀਂ ਗੀ, ਇਹ ਕਿਸੇ ਕੰਮ ਦੀ ਨਹੀਂ ਗੀ।
ਆਹ ਵੇਖ ਲਓ ਲੈ। ਇਹ ਕੀ ਹੈ ਜੀ ਦੱਸੋ?
ਮੈਂ ਇਹੀ ਆਪਣਾ ਜਿਹੜਾ ਸਰਕਾਰਾਂ ਨੇ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਉਂਦੇ, ਵੱਡੇ ਵੱਡੇ ਦਾਅਵੇ ਕਰਦੇ ਹੋ, ਉਹੀ ਭਗਵੰਤ ਮਾਨ ਦੀ ਸਰਕਾਰ ਸੀ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਮੁਰਗੀ ਦਾ ਕਰਦੀ ਸੀ, ਪਰ ਇੱਥੇ ਆ ਕੇ ਸਾਨੂੰ ਜਵਾਬ ਦੇਵੇ ਵੀ ਇਹਦਾ ਉਹ ਕੀ ਕਰੂਗੀ। ਜਿਹੜੇ ਭਾਈ ਜੀ ਉਹਨਾਂ ਦੀ ਚੌਂਤੀ ਤੋਂ ਸਾਢੇ ਸਤਾਰਾਂ ਰਹਿ ਗਈ ਆ, ਸਾਢੇ ਸਤਾਰਾਂ 'ਚੋਂ ਵੀ ਹੋਰ ਦਰਿਆ ਦੀ ਭੇਟਾ ਚੜੀ ਜਾ ਰਹੀ ਆ, ਉਹਦਾ ਦੱਸੋ ਸਾਨੂੰ ਕੀ ਹੱਲ ਆ ਸਰਕਾਰਾਂ ਉਹਦਾ ਕੋਈ ਢੁਕਵਾਂ ਹੱਲ ਕੱਢਣ ਸਰਕਾਰਾਂ ਦਾ।
ਪ੍ਰਧਾਨ ਜੀ, ਜੇ ਸਰਕਾਰਾਂ ਕੁਝ ਨਹੀਂ ਕਰਦੀਆਂ, ਇਹਨਾਂ ਦਾ ਮੁਆਵਜ਼ਾ ਵਗੈਰਾ ਨਹੀਂ ਦਿੰਦੀਆਂ, ਤੁਹਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਤੁਸੀਂ ਕੋਈ ਸੰਘਰਸ਼ ਵਿੱਢੋਗੇ ਜਾਂ ਕਿਸ ਤਰ੍ਹਾਂ ਤੁਹਾਡਾ ਰੁਖ ਹੋਊਗਾ?
ਅਸੀਂ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਇਹਨਾਂ ਦਾ ਨਾ ਪੱਲਾ ਫੜਿਆ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ।
ਜੀ।
ਪਾਣੀ।
ਫੜਕਾ ਵੇਖ ਕਿਵੇਂ ਹੁੰਦਾ।
ਆ ਬਾਈ ਪਾਣੀ।